ਨਿੰਦਰਾ ਇਹ ਧਰਮੀਆਂ ਦੀ ਸਭ ਤੋਂ ਵੱਡੀ ਦੁਸ਼ਮਣ ਹੈ। ਧਰਮ ਦੇ ਵਿੱਚ ਰੁਕਾਵਟ ਹੈ ਨਾ, ਸਭ ਤੋਂ ਵੱਡੀ ਇਹੀ ਦੁਸ਼ਮਣ ਹੈ। ਜਿਸ ਨੇ ਇਹਦੇ ਉੱਤੇ ਫਤਿਹ ਪਾ ਲਈ, ਸਮਝ ਲਓ ਧਰਮੀ ਬਣ ਗਿਆ ਉਹ। ਇਹ ਨਹੀਂ ਉੱਠਣ ਦਿੰਦੀ ਹੈ ਆਲਸ। ਆਲਸੀ ਬੰਦਾ ਹੋਵੇ ਨਾ ਤਾਂ ਉਹ ਤੋਂ ਸੰਸਾਰ ਵਿੱਚ ਕੋਈ ਤਰੱਕੀ ਹੁੰਦੀ ਹੈ, ਤੇ ਪਰਮਾਤਮਾ ਵਿੱਚ ਕਿੱਥੋਂ ਕਰ ਲਏਗਾ? ਇਹ ਨਹੀਂ ਕਿ ਅੰਮ੍ਰਿਤ ਵੇਲੇ ਉਠਾਂਗੇ ਤਦ ਹੀ ਪਰਮਾਤਮਾ ਮਿਲਦਾ। ਰੋਗੀ ਤਾਂ ਸੌਂਦੇ ਹੀ ਨਹੀਂ ਹੈ, ਉਹ ਤਾਂ ਰੋਂਦੇ ਆ, ਕੁਰਲਾਉਂਦੇ ਹੈ, ਉਹ ਤਾਂ ਜਾਗਦੇ ਹੈ, ਉਹ ਸੁੱਤੇ ਨਹੀਂ ਹੈ। ਕੁੱਤੇ ਜਾਗਦੇ ਆ, ਚੋਰ ਜਾਗਦੇ ਆ, ਰਾਤਰੀ ਕੰਮਾਂ ਕਰਨ ਵਾਲੇ ਜਾਗਦੇ ਆ। ਭਾਵ ਉਹਨੇ ਤਾਂ ਸਾਰੀ ਰਾਤ ਗੁਜ਼ਾਰਤੀ ਜਾਗ ਕੇ, ਪਰ ਪ੍ਰਮਾਤਮਾ ਨਜ਼ਰ ਨਾ ਆਇਆ। ਤੇ ਕੋਈ ਇਹ ਵੀ ਭਰਮ ਭੁਲੇਖਾ ਨਾ ਰੱਖੇ ਕਿ ਮੈਂ ਇਸ ਅੰਮ੍ਰਿਤ ਵੇਲੇ ਬਹੁਤ ਸਵਖਤੇ ਉੱਠਦਾ, ਦੇਹੀ ਨਾਲ ਸੰਬੰਧ ਹੋ ਸਕਦਾ, ਇਹਦਾ ਸੰਬੰਧ ਦੇਹੀ ਨਾਲ ਹੋ ਸਕਦਾ ਹੈ। ਅੰਮ੍ਰਿਤ ਵੇਲੇ ਕਾ ਜਾਗਣਾ, ਜੇ ਕੋ ਜਾਗੇ ਨਿਤ, ਇੱਕ ਵਡੇਂਦੀ ਆਰਜਾ, ਦੂਜਾ ਸਾਹਿਬ ਆਵੇ ਚਿੱਤ। ਵਡੇਰੀ ਉਮਰ ਤੋਂ ਭਾਵ ਅੰਮ੍ਰਿਤ ਵੇਲੇ ਜੋ, ਜਿਸ ਤਰ੍ਹਾਂ ਆਪਾਂ ਹਰ ਦਿਨ ਗੱਡੀ ਕੋਈ ਵੀ ਹੋਵੇ, ਜਿਹਨੂੰ ਸਟਾਰਟ ਕਰਨਾ ਹੋਵੇ ਨਾ, ਵੀ ਸਹੀ ਸਲਾਮਤ ਚੱਲਦੀ ਰਹੇ, ਤਾਂ ਹਰ ਦਿਨ ਆਪਾਂ ਉਹਨੂੰ ਸਟਾਰਟ ਕਰਕੇ ਰੱਖਦੇ ਹਾਂ 2 4 5 7 ਮਿੰਟ ਲਈ, ਅੰਦਰ ਦਾ ਉਹਦਾ ਜੋ ਸਿਸਟਮ ਹੁੰਦਾ ਉਹ ਫਰੈਸ਼ ਹੋ ਜਾਂਦਾ ਤੇ ਫਿਰ ਕਦੋਂ ਵੀ ਚਲਾਓ ਚੱਲ ਪੈਂਦੀ ਹੈ। ਉਸ ਤਰ੍ਹਾਂ ਸਰੀਰ ਰੂਪੀ ਜੋ ਸਿਸਟਮ ਹੈ, ਤਾਜ਼ੀ ਹਵਾ ਅੰਮ੍ਰਿਤ ਵੇਲੇ ਦੀ ਸ਼ੁੱਧ ਹੁੰਦੀ ਹੈ, ਸਭ ਤੋਂ ਵੱਧ ਸ਼ੁੱਧ ਮੰਨੀ ਗਈ ਹੈ। ਹੁਣ ਗੰਦੀ ਹਵਾ ਦੇ ਨਾਲ ਤਾਂ ਇਸ ਨੂੰ ਅਸੀਂ ਸ਼ੁੱਧ ਨਹੀਂ ਕਰ ਸਕਦੇ ਨਾ। ਬਾਹਰੋਂ ਜਦੋਂ ਸ਼ੁੱਧ ਹਵਾ ਜਿਸ ਟਾਈਮ ਮਿਲਦੀ ਹੈ, ਮਾਰਨਿੰਗ ਵਾਕ, ਡਾਕਟਰ ਹਮੇਸ਼ਾ ਕਹਿੰਦੇ ਆ ਭਾਈ ਸਵੇਰੇ ਸਵੇਰੇ ਸੈਰ ਕਰਿਆ ਕਰ, ਤੰਦਰੁਸਤੀ ਦਾ ਸਭ ਤੋਂ ਵੱਡਾ ਰਾਜ ਹੈ ਕਿ ਅੰਮ੍ਰਿਤ ਵੇਲੇ ਦੀ ਜੋ ਤੂੰ ਸੈਰ ਸਪਾਟਾ ਕਰਦਾ, ਤਾਜ਼ੀ ਹਵਾ ਲੈਣਾ, ਇੰਨਾ ਕਿ ਤੂੰ ਕਰੀ ਚੱਲ, ਤੰਦਰੁਸਤ ਰਹੇਗਾ। ਹੁਣ ਕੱਲਾ ਮ੍ਰਿਤਕ ਉਹੀ ਨਹੀਂ ਹੈ ਜੋ ਸ਼ਮਸ਼ਾਨ ਤੱਕ ਪਹੁੰਚ ਗਿਆ, ਮ੍ਰਿਤਕ ਉਹ ਵੀ ਹੈ ਜਿਹਦੇ ਅੰਦਰ ਕੰਮ ਕਰਨ ਦੀ ਕੋਈ ਸਮਰੱਥਾ ਹੀ ਨਹੀਂ ਰਹੀ, ਬਸ ਪਏ ਆ, ਮੂੰਹ 'ਚ ਪਾਣੀ ਪਾ ਗਿਆ, ਕੋਈ ਰੋਟੀ ਖਿਲਾ ਗਿਆ, ਕੁਛ ਕਰ ਗਿਆ, ਭਾਵ ਕਿਸੇ ਵੀ ਕੰਮ ਨੂੰ ਆਪਣੇ ਨਿੱਤ ਦੇ ਕੰਮ ਕਰਨ ਦੀ ਵੀ ਸਮਰੱਥਾ ਨਹੀਂ ਹੈ, ਤੇ ਬੰਦਾ ਉਹ ਤਾਂ ਮਰੇ ਚੰਗਾ ਬਈ, ਉਹ ਵੀ ਮ੍ਰਿਤਕ ਚ ਆਉਂਦਾ। ਤੇ ਧਾਰਮਿਕ ਤੌਰ ਤੇ ਮ੍ਰਿਤਕ ਉਹ ਹਰ ਕੋਈ ਪ੍ਰਾਣੀ ਹੈ। ਜੇ ਆਪਾਂ ਤੁਰੇ ਫਿਰਦੇ ਹਾਂ, ਰੁੜੇ ਫਿਰਦੇ ਹਾਂ, ਪਰ ਸਾਰੇ ਹੀ ਅਸੀਂ ਮ੍ਰਿਤਕ ਹਾਂ। ਜਿਨ੍ਹਾਂ ਦੇ ਅੰਦਰ ਪਾਤਸ਼ਾਹ ਜੀ ਕਹਿੰਦੇ ਮ੍ਰਿਤਕ ਕਹੀਏ ਨਾਨਕ ਜਹ ਪ੍ਰੀਤ ਨਹੀਂ ਭਗਵੰਤ। ਜਿਹਦੀ ਆਪਣੇ ਪਿਆਰੇ ਦੇ ਨਾਲ ਪ੍ਰੀਤ ਹੀ ਨਹੀਂ ਹੈ, ਸਾਰੇ ਮ੍ਰਿਤਕ ਮੁਰਦੇ ਆ, ਜਿਉਂਦੇ ਨਹੀਂ ਹੈ। ਹੁਣ ਅੰਮ੍ਰਿਤ ਵੇਲੇ ਦਾ ਜੋ ਜਾਗਣਾ ਹੈ, ਸੰਸਾਰਕ ਤੌਰ ਤੇ ਠੀਕ ਹੈ, ਸਰੀਰ ਤੰਦਰੁਸਤ ਹੁੰਦਾ ਹੈ, ਸੰਸਾਰਕ ਤੌਰ ਤੇ ਸਹੀ ਹੋ ਗਏ ਹੈ, ਡਾਕਟਰੀ ਕਰਕੇ ਸਹੀ ਹੋ ਗਏ ਹੈ, ਪਰ ਜੇ ਕਹੇਗਾ ਵੀ ਮੈਂ ਅੰਮ੍ਰਿਤ ਵੇਲੇ ਹੀ ਉਸ ਪਰਮਾਤਮਾ ਨੂੰ ਆਪਣੇ ਅੰਦਰ ਸਮਾ ਸਕਦਾ ਜਾਂ ਉਹਦੇ ਨਾਲ ਮਿਲ ਸਕਦਾ, ਜਾਂ ਮੇਰੀ ਕੀਤੀ ਪਾਠ ਪੂਜਾ ਇਹ ਸਫਲ ਹੋਵੇਗੀ, ਤੇ ਇਹ ਇਨਸਾਨ ਦਾ ਵਹਿਮ ਹੈ। ਪਰਮਾਤਮਾ ਨੂੰ ਯਾਦ ਕਰਨ ਵਾਲੇ ਉਹਨੂੰ ਕਦੇ ਵਿਸਾਰਦੇ ਹੀ ਨਹੀਂ ਹੈ, ਭੁਲਾਉਂਦੇ ਹੀ ਨਹੀਂ ਹੈ। ਕਿ ਉਹ ਤਾਂ ਉੱਠਦੇ ਬਹਿੰਦੇ ਸੌਂਦੇ ਜਾਗਦੇ ਹਮੇਸ਼ਾ ਹਰ ਪਲ ਵਾਹਿਗੁਰੂ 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 ਦਾ ਸਿਮਰਨ ਕਰਦੇ ਆ, ਭਗਤੀ ਕਰਦੇ ਆ, ਕਿ ਉਸ ਦੇ ਮਾਰਗ ਤੇ ਚੱਲਦੇ ਆ, ਉਸ ਨੂੰ ਹਰ ਪਲ ਯਾਦ ਰੱਖਦੇ ਆ, ਮਨ ਚੋਂ ਨਿਕਲਣ ਨਹੀਂ ਦਿੰਦੇ। ਸਿਮਰਨ ਬੋਲਿਆ ਨਹੀਂ ਹੁੰਦਾ ਕਿ ਵਾਹਿਗੁਰੂ ਵਾਹਿਗੁਰੂ ਉੱਚੀ ਉੱਚੀ ਬੋਲੀ ਗਏ ਸਿਮਰਨ ਹੋ ਗਿਆ। ਸਿਮਰਨ ਅੰਦਰ ਚੱਲਦਾ ਕਿ ਸਿਮਰਨ ਵਾਲੀ ਜੋ ਸੂਈ ਹੈ ਉਹ ਅੰਦਰ ਹੈ, ਉਹ ਕੰਟੀਨਿਊ ਚੱਲਦੀ ਰਹਿੰਦੀ ਹੈ। ਜਦੋਂ ਕੰਟੀਨਿਊ ਚੱਲਦੀ ਹੈ ਤੇ ਉਹੀ ਸਮਾਂ ਹੁੰਦਾ ਹੈ ਜਿਹੜਾ ਸਾਨੂੰ ਪਰਮਾਤਮਾ ਦੇ ਨਾਲ ਮਿਲਾ ਦਿੰਦਾ। ਹੁਣ ਅੰਮ੍ਰਿਤ ਵੇਲੇ ਦਾ ਜਾਗਣਾ ਕੀ ਕਰੂਗਾ? ਧਾਰਮਿਕ ਸਥਾਨ ਤੇ ਬੈਠਾ ਖਿਆਲ ਤਾਂ ਦੁਨਿਆਵੀ ਨੇ, ਧਿਆਨ ਤਾਂ ਸਾਰੀ ਦੁਨੀਆ ਦਾ ਆਪਣੇ ਮਨ 'ਚ ਵਸਾਈ ਬੈਠਾ ਵਾਂ, ਪਰਮਾਤਮਾ ਵਾਲਾ ਧਿਆਨ ਨਹੀਂ ਹੈ। ਕਿ ਪਰਮਾਤਮਾ ਨਾਲ ਧਿਆਨ ਨਹੀਂ ਹੈ, ਫਿਰ ਅੰਮ੍ਰਿਤ ਵੇਲੇ ਜਾਗਣਾ ਕਿਉਂ ਹੈ? ਇਹ ਇੱਕ ਨਿਯਮ ਹੋ ਜਾਂਦਾ ਆਪਣੇ ਪਿਆਰੇ ਨੂੰ ਮਿਲਣ ਦਾ, ਕਿ ਆਪਣਾ ਜੋ ਪ੍ਰੀਤਮ ਪਿਆਰਾ ਹੁੰਦਾ, ਜਿਸ ਪਿਆਰੇ ਸੇ ਨਿਉ ਅੱਗੇ ਮਰ ਚੱਲੀਏ।
ਸਾਡਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਪ੍ਰੇਮ ਹੈ, ਗੁਰਬਾਣੀ ਨਾਲ ਪ੍ਰੇਮ ਹੈ। ਇੱਕ ਨਿਯਮ ਬਣ ਗਿਆ ਕਿ ਮੈਂ ਆਪਣੇ ਇਸ ਨਿਯਮ ਤੇ, ਕੋਈ ਸ਼ਖਸ 4 ਵਜੇ ਉੱਠਦਾ, ਕੋਈ 3 ਵਜੇ ਉੱਠਦਾ, ਕੋਈ 2 ਵਜੇ, ਕੋਈ ਸ਼ਖਸ ਐਸੇ ਆ 12 ਵਜੇ ਤੋਂ ਬਾਅਦ ਸੌਂਦੇ ਹੀ ਨਹੀਂ ਹੈ। ਨਿਯਮ ਨੇ ਬਈ, ਪਰ ਇਹ ਨਹੀਂ ਹੈ ਕਿ 12 ਵਜੇ ਤੋਂ ਬਾਅਦ ਉੱਠ ਖੜੇ ਤੇ ਪ੍ਰਮਾਤਮਾ ਸਾਹਮਣੇ ਖੜਾ ਆ ਗਿਆ, ਮਿਲ ਗਿਆ, ਨਹੀਂ। ਇੱਕ ਨਿਯਮ 'ਚ ਬੰਨਿਆ ਗਿਆ ਕਿ ਜਿਹੜਾ ਇਹ ਨਿਯਮ ਹੈ ਨਾ, ਕਿ ਜਿਹੜਾ ਉੱਠ ਕੇ ਇਸ਼ਨਾਨ ਕਰਨਾ, ਇਸ ਨੂੰ ਕਦੇ ਭੰਗ ਨਹੀਂ ਹੋਣ ਦੇਣਾ। ਭਾਵ ਤੁਹਾਡੇ ਅੰਦਰ ਪ੍ਰਮਾਤਮਾ ਪ੍ਰਤੀ ਪ੍ਰੇਮ ਹੈ। ਇਹ ਨਹੀਂ ਕਿ ਅੱਜ 4 ਵਜੇ ਉੱਠਿਆ, ਕੱਲ੍ਹ ਨੂੰ 5, ਫਿਰ 6, ਕਿ ਜਦੋਂ ਉੱਠਿਆ ਉਦੋਂ ਹੀ ਗੁਟਕਾ ਸਾਹਿਬ ਫੜ ਲਿਆ, ਮੈਂ ਪ੍ਰਮਾਤਮਾ ਨੂੰ ਯਾਦ ਕਰਦਾ। ਨਿਯਮ ਤਾਂ ਤੋੜ ਲਿਆ ਨਾ, ਨਿਯਮ ਨਹੀਂ ਤੋੜਨਾ। ਕਿ ਜੇ ਨਿਯਮ ਟੁੱਟੀ ਗਿਆ ਭਾਈ, ਤੇ ਸਮਝ ਲਓ ਪ੍ਰੇਮ ਟੁੱਟ ਗਿਆ। ਕਿ ਆਪਣੇ ਜੀਵਨ ਨੂੰ ਕਿ ਗੁਰੂ ਪਾਤਸ਼ਾਹ ਨੇ ਵੀ ਸਮਾਂ ਦਿੱਤਾ ਹੋਇਆ ਸਾਨੂੰ, ਉਹਨੇ ਵੀ ਸਾਨੂੰ ਨਿਯਮ 'ਚ ਬੰਨਿਆ, ਭਾਈ ਨਿਯਮ ਨਹੀਂ ਤੋੜਨਾ, ਨਿਯਮ 'ਚ ਰਹਾਂਗੇ, ਅਸੂਲ 'ਚ ਰਹਾਂਗੇ ਤੇ ਪ੍ਰਮਾਤਮਾ ਦੇ ਨਾਲ ਸਾਡਾ ਵਾਹ ਵਾਸਤਾ ਹੋਵੇਗਾ। ਜੇ ਐਵੇਂ ਹੀ ਕਹੀਏ ਵੀ ਹੁਣ ਵੀ ਪੜ੍ਹਨਾ, ਭਗਤੀ ਹੁੰਦੀ ਹਰ ਸਮੇਂ ਹੀ ਹੈ। ਜੇ ਵੇਲਾ ਵਕਤ ਵਿਚਾਰੀਏ, ਕਿਤ ਵੇਲਾ ਭਗਤੀ ਹੋਏ। ਪਰ ਇਹਦਾ ਮਤਲਬ ਇਹ ਨਹੀਂ ਹੈ, ਹੋ ਸਕਦਾ ਕਿ ਅੰਮ੍ਰਿਤ ਵੇਲੇ ਜਾਂ ਇਹ ਕਹਿ ਲਈਏ ਭਾਈ ਕਦੇ ਹਫਤਾ ਡਿਊਟੀ ਮੇਰੀ ਦਿਨ ਦੀ ਹੈ, ਕਦੇ ਰਾਤ ਦੀ ਹੈ, ਕੋਈ ਵੀ ਰੀਜਨ ਹੋ ਸਕਦਾ ਕਿ ਤੂੰ ਕਿਸੇ ਵਜ੍ਹਾ ਕਰਕੇ ਫਸ ਗਿਆ। ਨਹੀਂ ਤਾਂ ਜੋ ਪ੍ਰੇਮੀ ਹੈ, ਤੁਸੀਂ ਮੁਸਲਮਾਨ ਭਰਾ ਦੇਖੇ ਹੋਣਗੇ, ਜਦੋਂ ਉਹਨਾਂ ਦਾ ਸਮਾਂ ਹੁੰਦਾ ਨਾ ਨਮਾਜ਼ ਦਾ, ਕਿਤੇ ਵੀ ਹੋਣ, ਉਹ ਆਪਣੇ ਅਸੂਲ ਦੇ ਮੁਤਾਬਕ ਨਮਾਜ਼ ਅਦਾ ਕਰਦੇ ਆ। ਐਸੇ ਵੀ ਸੱਜਣ ਦੇਖੇ ਆ ਕਿ ਜਦੋਂ ਏਅਰਲਾਈਨ ਦੇ ਵਿੱਚ ਸਫ਼ਰ ਕਰਦੇ ਆ, ਉੱਥੇ ਵੀ ਸੱਜਣਾਂ ਨੂੰ ਦੇਖਿਆ ਹੋਇਆ, ਭਾਵੇਂ ਉਹਨਾਂ ਦੇ ਬਵਾਲ ਵੀ ਬਹੁਤ ਹੋਏ ਸੀ ਵੀ ਨਹੀਂ ਕਰਨੀ, ਨਹੀਂ ਹੋਣ ਦੇਣੀ। ਇਹ ਤਾਂ ਉਹਨਾਂ ਦੀ ਬੇਵਕੂਫੀ ਹੈ ਨਾ। ਕੋਈ ਰੱਬ ਦਾ ਪਿਆਰਾ, ਕੋਈ ਭਜਨ ਬੰਦਗੀ ਕਰਦਾ, ਉਹਦੇ ਵਿੱਚ ਅੜਚਨ ਪਾਉਣੀ ਸਭ ਤੋਂ ਵੱਡਾ ਦੋਸ਼ੀ ਬੰਦਾ ਹੋ। ਤੇ ਜੇ ਕੋਈ ਬੰਦਗੀ ਕਰਨ ਵਾਲੇ ਦੀ ਉਹਦੀ ਕਿਸੇ ਪ੍ਰਕਾਰ ਦੀ ਵੀ ਭਾਵੇਂ ਚੁੱਪ ਦਾ ਦਾਨ ਹੀ ਬਖਸ਼ ਦੇਣਾ ਵੀ ਨਹੀਂ ਵੀ ਭਗਤੀ ਹੋ ਰਹੀ ਹੈ, ਭਜਨ ਹੋ ਰਿਹਾ ਹੈ, ਸ਼ੋਰ ਸ਼ਰਾਬਾ ਨਹੀਂ ਹੈ, ਇਹ ਵੀ ਇੱਕ ਭਗਤੀ ਦੀ ਤੁਸੀਂ ਅਦਬ ਸਤਿਕਾਰ ਕੀਤਾ, ਤੁਹਾਡਾ ਉਹ ਸਮਾਂ ਦਿੱਤਾ ਹੋਇਆ ਵੀ ਤੁਹਾਡਾ ਵੀ ਸਫਲ ਹੋਣਾ। ਹੁਣ ਜਹਾਜ਼ ਹਵਾ ਦੇ ਵਿੱਚ ਹੈ, ਕੋਈ ਰੱਬ ਦਾ ਪਿਆਰਾ ਬੈਠਾ ਵਾ, ਉਹ ਕੀ ਪਤਾ ਆਉਣ ਵਾਲੀ ਬਿਪਤਾ ਭਾਈ ਉਹਦੇ ਕਰਕੇ ਟਲ ਜਾਵੇ।
ਕਿ ਕੀ ਪਤਾ ਭਾਈ ਉੜਦੇ ਜਹਾਜ਼ 'ਚ, ਉੜਦਾ ਕੀ, ਧਰਤੀ ਤੇ ਚੱਲਿਆ ਕੀ ਹੋ ਜਾਂਦਾ। ਕਿਉਂ ਸਿਮਰਨ ਕਰਦੇ ਆ, ਕਿਉਂ ਭਜਨ ਕਰਦੇ ਆ? ਕਿ ਜਿਸ ਤਰ੍ਹਾਂ ਪਹਿਲੇ ਸਮਿਆਂ ਦੇ ਵਿੱਚ ਕਿ ਇਨਸਾਨ ਕੰਮ ਕਰਦਾ ਕਰਦਾ ਰੱਬ ਨੂੰ ਧਿਆਉਂਦਾ ਸੀ, ਸੁਖੀ ਸੀ ਨਾ। ਗੱਲ ਹੈ ਕਿਸਾਨ ਦੀ, ਖੇਤੀਬਾੜੀ ਕਰਦਾ ਸੀ ਕਿ ਬਲਦ ਭਾਵੇਂ ਇੱਕੋ ਹੀ ਸੀ, ਭਾਵੇਂ ਦੋਨੇ ਮੰਗ ਕੇ ਲਿਆਉਂਦਾ ਸੀ, ਪਰ ਉਹਦੇ ਅੰਦਰ ਸਬਰ, ਸੰਤੋਖ ਔਰ ਸ਼ਾਂਤੀ ਸੀ। ਦੁੱਖ ਤਕਲੀਫਾਂ ਇਹ ਨਹੀਂ ਕਿ ਅੱਜ ਹੀ ਸ਼ੁਰੂ ਹੋਈਆਂ ਨਵੀਆਂ, ਇਹ ਤਾਂ ਜਦੋਂ ਦਾ ਬੰਦਾ ਪੈਦਾ ਹੋਇਆ ਨਾ, ਦੁੱਖ ਤਕਲੀਫਾਂ ਇਹਦੇ ਨਾਲ ਹੀ ਤੁਰੀਆਂ ਫਿਰਦੀਆਂ ਨੇ। ਸੁੱਖ ਦੁੱਖ ਦੋਇ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਸੁੱਖ ਔਰ ਦੁੱਖ ਇਹ ਜ਼ਿੰਦਗੀ ਦਾ ਹਿੱਸਾ ਹੈ, ਧੁੱਪ ਛਾਂ ਦੀ ਵਾਂਗ ਹੈ। ਇਹ ਤਾਂ ਭਾਈ ਆਉਂਦੇ ਹੀ ਰਹਿੰਦੇ ਹੈ, ਜਾਂਦੇ ਹੀ ਰਹਿੰਦੇ ਹੈ। ਪਰ ਪਹਿਲਾਂ ਵਾ ਔਰ ਅੱਜ ਦੇ ਸਮੇਂ 'ਚ ਫਰਕ ਇਹ ਹੈ। ਪਹਿਲਾਂ ਸੀ ਉਹ ਰੱਬ ਦੇ ਪਿਆਰੇ ਕਿ ਜਦੋਂ ਵੀ ਕਿਸਾਨ ਕੋਈ ਆਪਣਾ ਹਲ ਵਾਹੁੰਦਾ ਸੀ, ਇਸ ਟਾਈਮ ਤਾਂ ਭਾਈ ਵਾਹ ਕੇ ਆ ਵੀ ਜਾਂਦੇ ਸੀ, ਉਹ ਇੰਨਾ ਸਵਖਤੇ ਜਾਂਦੇ ਸੀ। ਔਰ ਇਸ ਗੱਲ ਦਾ ਵੀ ਧਿਆਨ ਰੱਖਦੇ ਸੀ ਕਿ ਜੋ ਬਲਦਾਂ ਦੇ ਗਲਾਂ 'ਚ ਟੱਲੀਆਂ ਹੁੰਦੀਆਂ ਸੀ, ਉਹਨਾਂ 'ਚ ਰੂੰ ਪਾਉਂਦੇ ਸੀ ਕਿ ਕਿਸੇ ਨੂੰ ਡਿਸਟਰਬ ਨਾ ਹੋਵੇ, ਕਿ ਕੋਈ ਰੱਬ ਦਾ ਪਿਆਰਾ ਇਸ ਟਾਈਮ ਨਾਮ ਜਪਦਾ ਹੋਵੇਗਾ, ਕਿ ਬੰਦਗੀ ਕਰਦਾ ਹੋਵੇਗਾ, ਕਿ ਨਾ ਵੀ ਮੈਂ ਇਹਨੂੰ ਡਿਸਟਰਬ ਨਹੀਂ ਕਰਨਾ, ਇਹਦੀ ਬੰਦਗੀ 'ਚ ਵਿਘਨ ਨਹੀਂ ਪਾਉਣਾ, ਆਪਦੇ ਮੁਖ 'ਚੋਂ ਵਾਹਿਗੁਰੂ ਵਾਹਿਗੁਰੂ ਦਾ। ਹੁਣ ਉਹ ਸਮਾਂ ਸੀ, ਅੱਜ ਦਾ ਸਮਾਂ ਸੀ। ਹੁਣ ਪਤਾ ਵੀ ਕੋਈ ਪਾਠ ਪੂਜਾ ਹੋ ਰਹੀ ਹੈ, ਕਥਾ ਕੀਰਤਨ ਹੋ ਰਹੀ ਹੈ, ਕੁਛ ਹੋ ਰਿਹਾ, ਚੱਲਦੇ ਆ ਮੂਡ 'ਚ ਨਿਕਲਦੇ ਆ ਗੱਲਾਂ ਉੱਚੀ ਉੱਚੀ, ਗੱਡੀਆਂ ਮੋਟਰਾਂ ਦੀਆਂ ਸਪੀਡਾਂ ਉੱਚੀ ਉੱਚੀ। ਇਹ ਨਹੀਂ ਵੀ ਸ਼ਾਂਤੀ ਨਾਲ ਨਿਕਲ ਜਾਈਏ, ਰੱਬ ਦਾ ਪਿਆਰੇ ਬੰਦਗੀ ਕਰ ਰਹੇ ਆ, ਭਜਨ ਕਰ ਰਹੇ ਆ, ਜੇ ਇਹਨਾਂ ਨਾਲ ਪੰਗਾ ਲੈ ਲਿਆ ਅਸੀਂ ਸੁਖੀ ਕਿੱਥੋਂ ਆ? ਬਸ ਪੰਗੇ ਲੈਣੇ ਦੁਖੀ ਤਾਂ ਵਾਂ। ਕਿ ਉਹ ਵੀ ਸੀ ਕਿਸਾਨ ਭਾਈ, ਕਿੰਨੇ ਖੁਸ਼ ਹੁੰਦੇ ਸੀ। ਦੁੱਖਾਂ ਦੀ ਕੋਈ ਸਰੀਰਕ ਤੌਰ ਤੇ ਵੀ ਕੋਈ ਦੁੱਖ ਤਕਲੀਫ ਨਹੀਂ ਹੁੰਦੀ ਸੀ। ਭਾਈ ਕੰਮ ਕਰਦੇ ਸੀ, ਅੰਦਰੋਂ ਗੰਦਗੀ ਨਿਕਲਦੀ ਸੀ, ਪਸੀਨਾ। ਜਦੋਂ ਇਨਸਾਨ ਦੇ ਸਰੀਰ ਤੇ ਪਸੀਨਾ ਨਾ ਆਵੇ ਨਾ, ਤੇ ਸਮਝ ਲਓ ਉਹ ਬਿਮਾਰੀਆਂ ਦਾ ਘਰ ਹੋ ਗਿਆ। ਹੁਣ ਆਪਾਂ ਆਮ ਹੀ ਏਸੀ ਲਾਉਂਦੇ ਆ, ਔਰ ਤੁਸੀਂ ਉਹਨਾਂ ਸ਼ਖਸਾਂ ਨੂੰ ਦੇਖੋਗੇ ਜੋ ਦੁਨੀਆ ਦੇ ਵਿੱਚ ਬੜੇ ਤਾਕਤਵਰ ਮੰਨੇ ਗਏ ਆ ਹਰ ਫੀਲਡ ਵਿੱਚ। ਪਤਾ ਉਹਨਾਂ ਦੀ ਤਾਕਤ ਦਾ ਰਾਜ ਕੀ ਹੈ? ਸੂਰਜ ਦੇਵਤਾ ਜੀ ਮਹਾਰਾਜ। ਹੁਣ ਜਿਨ੍ਹਾਂ ਦੇਸ਼ਾਂ ਦੇ ਵਿੱਚ ਅਫਰੀਕਨ ਕੰਟਰੀਜ਼ ਜੋ ਗਏ ਨੇ, ਰਹਿੰਦੇ ਆ, ਪਤਾ ਹੋਵੇ ਉੱਥੇ ਦਾ, ਜਾਂ ਅਸੀਂ ਉੱਦਾਂ ਟੀਵੀ 'ਚ ਦੇਖਦੇ ਹਾਂ, ਖਬਰਾਂ 'ਚ ਦੇਖਦੇ ਹਾਂ, ਭਾਵੇਂ ਉਹਨਾਂ ਦੇ ਨੱਚਣ ਗਾਉਣ ਵਾਲੇ ਆ, ਭਾਵੇਂ ਉਹਨਾਂ ਦੇ ਖਿਡਾਰੀ ਨੇ ਜਾਂ ਹੋਰ ਫੀਲਡਾਂ ਨੇ, ਬੜੇ ਤਾਕਤਵਰ ਆ। ਪਤਾ ਵਜ੍ਹਾ ਕੀ ਹੈ? ਸੂਰਜ।
ਹੁਣ ਸਾਜਾਂਗਾ ਸੂਰਜ ਤਾਂ ਸਾਡੇ ਵੀ ਚੜ੍ਹਦਾ ਵਾ, ਪਰ ਸਾਡੇ ਚੜ੍ਹਿਆ ਨਾ ਚੜ੍ਹਿਆ ਇੱਕ ਬਰਾਬਰ ਹੀ ਹੈ। ਸਰਦੀ 'ਚ ਉਹ ਆਉਂਦਾ ਘੱਟ ਆ, ਅਸੀਂ ਲੱਭਦੇ ਫਿਰਦੇ ਹਾਂ, ਜਦੋਂ ਆ ਜਾਂਦਾ ਫਿਰ ਅਸੀਂ ਲੁਕਦੇ ਫਿਰਦੇ ਹੁੰਦੇ ਹਾਂ। ਭਾਵ ਸਰੀਰ ਤੇ ਪਸੀਨਾ ਨਹੀਂ ਆਉਣ ਦੇਣਾ। ਪਰਮਾਤਮਾ ਨੇ ਤਾਂ ਬਣਾਇਆ ਹੀ ਨਹੀਂ ਜਿਵੇਂ ਇਦਾਂ ਦਾ ਬਈ ਰਾਤਰੀ ਸੌਣ ਵਾਸਤੇ ਆਰਾਮ ਕਰ ਤੇ ਦਿਨੇ ਭਾਈ ਆਪਣੇ ਸਰੀਰ ਦੇ ਵਿੱਚੋਂ ਜਿੰਨੀ ਗੰਦਗੀ ਪਸੀਨੇ ਦੇ ਦੁਆਰਾ ਕੱਢੇਗਾ, ਸਰੀਰ ਤੰਦਰੁਸਤ ਹੈ। ਇਹ ਤਾਂ ਸਾਨੂੰ ਵੀ ਪਤਾ ਨਾ, ਹਰ ਇੱਕ ਨੂੰ ਪਤਾ ਕਿ ਜਦੋਂ ਬੈਠੇ ਰਹਾਂਗੇ, ਏਸੀਆਂ 'ਚ ਬੈਠੇ ਰਹਾਂਗੇ ਤੇ ਪਸੀਨਾ ਤਾਂ ਆਉਣਾ ਨਹੀਂ, ਗੰਦਗੀ ਨਿਕਲੀ ਨਹੀਂ। ਉਹੀ ਗੰਦਗੀ ਤੇਰੀ ਬਿਮਾਰੀ ਦਾ ਘਰ ਹੈ। ਜਿੰਨੇ ਅਮੀਰ ਲੋਕ ਨੇ, ਹੁਣ ਤਾਂ ਘਰ ਘਰ ਅਮੀਰ ਹੋ ਗਏ, ਏਸੀ ਹੋ ਗਏ ਬਈ। ਕਿ ਪਹਿਲਾਂ ਹੁੰਦਾ ਸੀ ਕਿ ਵੱਡੇ ਵੱਡੇ ਹਸਪੀਟਲਾਂ ਜਾ ਕੇ ਦੇਖੋ ਕਿ ਜੋ ਹਾਰਟ ਪੇਸ਼ੈਂਟ ਹੈ, ਕੋਈ ਕਿੱਡੀ ਵੱਡੀ ਬਿਮਾਰੀ ਜਾਂ ਕੈਂਸਰ ਹੋਵੇ, ਐਸੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਇਹ ਗਰੀਬਾਂ ਤੱਕ ਬਹੁਤ ਘੱਟ ਪਹੁੰਚਦੀਆਂ, ਬਹੁਤ ਕੋਈ ਬਿਰਲਾ ਹੋਊਗਾ। ਇਹ ਜ਼ਿਆਦਾ ਉੱਥੇ ਹਸਪੀਟਲ ਦੇਖੋ ਜਾ ਕੇ ਅਮੀਰ ਹੀ ਹੁੰਦੇ ਆ, ਕਿਉਂਕਿ ਭਾਈ ਉਹਨਾਂ ਨੇ ਪਰਮਾਤਮਾ ਦੀ ਦਿੱਤੀ ਹੋਈ ਸਵਾਗਤ ਨੂੰ ਕਬੂਲ ਨਹੀਂ ਕੀਤਾ। ਤੇ ਗਰੀਬ ਦਾ ਕੀ ਹੁੰਦਾ, ਜਾੜ ਦੁਖਦੀ ਹੈ, ਸਿਰ ਦੁਖਦਾ, ਬਸ ਇੰਨਾ ਕੀ ਹੁੰਦਾ ਵਾ, ਗੋਡਾ ਦੁਖਣ ਲੱਗ ਗਿਆ। ਕੋਈ ਐਸੀਆਂ ਨਿੱਕੀਆਂ ਮੋਟੀਆਂ ਬਿਮਾਰੀਆਂ ਦੀ ਅਮੀਰਾਂ ਤਾਂ ਫਿਰ ਪੈਸਾ ਵੱਧੇ ਤੇ ਬਿਮਾਰੀਆਂ ਵੀ ਵੱਡੀਆਂ ਭਾਈ ਉਹਨਾਂ ਦੀ ਤਾਂ ਵਜ੍ਹਾ। ਜੇ ਪ੍ਰਮਾਤਮਾ ਦੇ ਅਸੂਲਾਂ ਦੇ ਮੁਤਾਬਕ ਰਹਿੰਦੇ ਤੇ ਅੱਜ ਆਹ ਹਾਲਤ ਨਹੀਂ ਹੋਣਾ ਸੀ। ਹੁਣ ਸਾਡੇ ਸਰੀਰ ਦਿਨੋਂ ਦਿਨ ਘਟਦੇ ਜਾ ਰਹੇ ਆ, ਉਮਰਾਂ ਤਾਂ ਘਟੀਆਂ ਹੀ ਘਟੀਆਂ ਸਾਡੀਆਂ, ਸਰੀਰ ਵੀ ਘਟਦੇ ਜਾ ਰਹੇ ਆ। ਹੁਣ ਜਿਨ੍ਹਾਂ ਨੇ ਆਪਣੀ ਉਮਰ ਦੇ ਹਿਸਾਬ ਦੇ ਨਾਲ ਆਪਣੇ ਬਚਪਨ ਦੇ ਸਮੇਂ ਵਿੱਚ ਉਹਨਾਂ ਲੋਕਾਂ ਨੂੰ ਧਿਆਨ ਧਰ ਕੇ ਦੇਖੋ ਜਿਨ੍ਹਾਂ ਦੀ ਉਮਰਾਂ ਤੁਹਾਡੇ ਨਾਲੋਂ 30 30 35 35 50 50 ਸਾਲ ਵੱਡੀਆਂ, ਕਿਵੇਂ ਕੱਦ ਕਾਠ ਹੁੰਦੇ ਸੀ, ਚਿਹਰੇ ਲਾਲ ਪਏ ਹੁੰਦੇ ਸੀ, ਕਿ ਸਾਰਾ ਦਿਨ ਭਾਈ ਮਿਹਨਤ ਕਰਦੇ ਸੀ, ਕੰਮ ਕਰਦੇ ਸੀ, ਖੇਤ 'ਚ ਪਸੀਨਾ ਵਹਾਉਂਦੇ ਸੀ, ਉਹੀ ਧਰਤੀ ਤੇ ਪਸੀਨਾ ਵਹਾਇਆ, ਪਰਮਾਤਮਾ ਦਾ ਨਾਮ ਜਪਿਆ, ਫਲ ਗਿਆ, ਫਲ ਦਿੱਤਾ। ਉਹਨਾਂ ਨੇ ਅੱਜ ਤੱਕ ਤੁਹਾਨੂੰ ਇੱਥੇ ਤੱਕ ਪਹੁੰਚਾ ਦਿੱਤਾ ਔਰ ਆਪਾਂ ਡੁਬੋ ਦਿੱਤਾ, ਅੱਜ ਵਾਲੇ ਨੇ ਡੁਬੋ ਦਿੱਤਾ ਸਭ ਕੁਝ, ਕਿ ਇੱਕ ਇੱਕ ਇੰਚ ਦੀ ਖਾਤਰ ਕਿ ਲੜਨ ਮਰਨ ਵਾਲੇ ਕਿ ਨਾ ਬਈ ਇਹ ਜ਼ਮੀਨ ਮੇਰੀ ਹੈ, ਉਹਨਾਂ ਨੂੰ ਹੀ ਵੇਚ ਵੇਚ ਕੇ ਇੱਥੋਂ ਘਰ ਛੱਡਦੇ ਜਾ ਰਹੇ ਆ, ਉਜਾੜੀ ਜਾ ਰਹੇ ਆ। ਉਜਾੜੇ ਦਾ ਕਾਰਨ ਅਸੀਂ ਖੁਦ ਹੀ ਆ, ਕੋਈ ਹੋਰ ਨਹੀਂ ਹੈ, ਦੂਜਾ ਕਿਵੇਂ ਆ ਜਾਊਗਾ?
ਜਦੋਂ ਤੇਰਾ ਘਰ ਖੁੱਲ੍ਹਾ ਵਾ, ਘਰ ਦੇ ਵਿੱਚ ਤੂੰ ਆਉਣਾ ਜਾਣਾ, ਹੋਰ ਨੇ ਕਿਸ ਨੇ ਕੀ ਆਉਣਾ, ਕੋਈ ਕੀੜਾ ਮਕੌੜਾ ਨਹੀਂ ਆਉਂਦਾ। ਕਿ ਜਦੋਂ ਘਰ ਖੁੱਲ੍ਹਦਾ ਹੋਵੇ, ਸਾਫ਼ ਸੁਥਰਾ ਹੋਵੇ। ਆ ਦੇਖੋ ਨਾ ਜੀ, ਉਜੜੇ ਘਰ ਪਏ ਨੇ, ਕਿਵੇਂ ਉੱਥੇ ਜੀਵ ਜੰਤੂ ਘੁੰਮਦੇ ਆ, ਕੀੜੇ ਮਕੌੜੇ ਸੱਪ ਸਲੂਟੀਆਂ, ਕਿੰਨਾ ਕੁਛ ਹੈ। ਜੇ ਕੋਈ ਚੱਜ ਨਾਲ ਦੇਖੀਏ ਭੂਤ ਪ੍ਰੇਤਾਂ ਵੀ ਮਿਲ ਜਾਂਦੀਆਂ ਉੱਥੇ। ਕਿ ਜਿਹਨੂੰ ਦੇਖਣ ਦੀ ਜੁਗਤੀ ਹੋਵੇ ਨਾ, ਉਹਨੂੰ ਪਤਾ ਲੱਗਦਾ ਇੱਥੇ ਭੂਤ ਬੈਠੇ ਆ, ਪ੍ਰੇਤ ਬੈਠੇ ਆ, ਉਜੜਿਆ ਹੋਇਆ। ਹੁਣ ਤੁਸੀਂ ਉਜਾੜੋਗੇ ਤੇ ਖਾਲੀ ਤਾਂ ਹੋਣਾ ਹੀ ਹੋਣਾ ਬਈ, ਫਿਰ ਇੱਥੇ ਤਾਂ ਉਹੀ ਆਉਣੇ ਜਿਹੜੇ ਆਉਣੇ ਚਾਹੀਦੇ ਸੀ। ਰਹੋ ਵਿਚਾਰ ਕਿ ਮਿਹਨਤ ਮੁਸ਼ੱਕਤ ਭਾਵੇਂ ਸੰਸਾਰ ਵਿੱਚ ਹੋਵੇ, ਭਾਵੇਂ ਧਰਮ ਦੇ ਵਿੱਚ ਵੀ ਇੱਕ ਮਿਹਨਤ ਹੈ, ਮੁਸ਼ੱਕਤ ਹੈ। ਕੋਈ ਆਉਂਦਾ ਹੈ ਮਾਇਆ ਕਾਰਨ ਉੱਠਦਾ ਬਈ, ਕੋਈ ਆਪਣਾ ਸੇਵਾ ਕਰਕੇ ਆਉਂਦਾ, ਉਹਨੂੰ ਸ਼ੌਂਕ ਹੈ, ਚਾਅ ਹੈ, ਕੋਈ ਕਿਤੋਂ ਪੈਸਾ ਨਹੀਂ ਮਿਲਣਾ, ਕੁਛ ਨਹੀਂ ਮਿਲਣਾ, ਉਹਨੇ ਅੰਮ੍ਰਿਤ ਵੇਲੇ ਆਉਣਾ, ਉੱਠ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਨੇ, ਗੁਰੂ ਪਾਤਸ਼ਾਹ ਦੇ ਹੁਕਮਨਾਮੇ ਸਰਵਣ ਕਰਵਾਉਣੇ, ਪ੍ਰਕਾਸ਼ ਕਰਨਾ। ਕਿਸੇ ਦੀ ਸੇਵਾ ਹੁੰਦੀ ਹੈ, ਕੋਈ ਉਹਦੇ ਅੰਦਰ ਜਨੂੰਨ ਹੁੰਦਾ ਹੈ, ਉਹਦਾ ਕੁਛ ਪਰਮਾਤਮਾ ਨਾਲ ਵੱਧ ਸੰਬੰਧ ਹੁੰਦਾ ਹੋਵੇਗਾ। ਤੇ ਜਿਹੜਾ ਡਿਊਟੀ ਕਰਕੇ ਵੀ ਆਉਂਦਾ, ਆਪਣੀ ਕਿਰਤ ਕਰਕੇ ਵੀ ਆਉਂਦਾ, ਉਹਦਾ ਵੀ ਸੰਬੰਧ ਹੈ ਬਾਈ। ਪਰ ਉਹਨਾਂ ਨੂੰ ਵੀ ਜੇ ਆਲਸ ਹੋਵੇ ਤੇ ਪ੍ਰਮਾਤਮਾ ਨਾਰਾਜ਼ ਹੁੰਦਾ। ਕਦੇ ਵੀ ਅੱਜ 4 ਵਜੇ ਪ੍ਰਕਾਸ਼ ਹੋਇਆ, ਕੱਲ੍ਹ 4:15, ਕੱਲ੍ਹ 4:30, 5 ਕਰਦਿਆਂ ਕਰਦਿਆਂ, ਪਰ ਨਿਯਮਾਂ ਤੋਂ ਟੁੱਟ ਗਏ, ਅਸੂਲਾਂ ਤੋਂ ਟੁੱਟ ਗਏ। ਤੇ ਜੋ ਨਿਯਮਾਂ ਤੋਂ ਟੁੱਟ ਗਏ, ਅਸੂਲਾਂ ਤੋਂ ਟੁੱਟ ਗਏ, ਭਾਈ ਪ੍ਰਮਾਤਮਾ ਨਾਲ ਉਹਦਾ ਕੋਈ ਵਾਹ ਵਾਸਤਾ ਬਣਦਾ ਹੀ ਨਹੀਂ ਹੈ। ਜਦੋਂ ਦੁਨੀਆ ਨਾਲ ਨਹੀਂ ਬਣਦਾ ਤੇ ਪ੍ਰਮਾਤਮਾ ਨਾਲ ਕੀ ਬਣਨਾ। ਇਸ ਕਰਕੇ ਭਾਈ ਕਹਿੰਦੇ ਉੱਠ ਇਸ਼ਨਾਨ ਕਰੋ ਪ੍ਰਭਾਤੇ, ਸੋਏ ਹਰ ਅਰਾਧੇ, ਵਿਖੜੇ ਦਾਉ ਲਗਾਵੇ ਮੇਰਾ ਸਤਿਗੁਰ, ਸੁਖ ਸਹਿਜ ਸੇਤੀ ਕਰ ਜਾਤੇ। ਧਰਮੀਆਂ ਦੀ ਪਛਾਣ ਉਹਨਾਂ ਦੇ ਅਸੂਲਾਂ ਨਿਯਮਾਂ ਤੋਂ ਆ ਜਾਂਦੀ ਹੈ। ਜੇ ਧਰਮੀ ਬੰਦਾ ਹੋਵੇ, ਉਹਨੂੰ ਆਪਣੇ ਗੁਰੂ ਮਹਾਰਾਜ ਦੇ ਦਰਸ਼ਨ ਦਿਦਾਰਿਆਂ ਦਾ ਇੰਨਾ ਚਾਅ ਹੁੰਦਾ ਕਿ ਬਹੁਤੇ ਸੱਜਣ ਆ ਭਾਈ, ਉਹਨਾਂ ਨੂੰ ਤਾਂ ਸਤਿਗੁਰਾਂ ਦੀ ਬਾਣੀ ਸੁਣਨੀ ਵੀ ਔਖੀ ਲੱਗਦੀ ਹੈ। ਉਹ ਕੰਜਰ ਘਾਟ ਚੱਲਦਾ ਹੋਵੇ ਨਾ, ਬੜਾ ਸ਼ੌਕ ਨਾਲ ਸੁਣ ਸੁਣ ਨਵੇਂ ਨਵੇਂ ਸੂਟ ਪਾ ਕੇ ਸੁਣਨਗੇ। ਜੋ ਸਤਿਗੁਰ ਦੀ ਬਾਣੀ ਅੰਮ੍ਰਿਤਮਈ ਬਾਣੀ, ਉਹੀ ਜੋ ਸਤਿਗੁਰਾਂ ਨੇ ਬਚਨ ਕੀਤੇ ਹੋਏ ਨੇ, ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਵਿਦ ਨੈਣੋ ਡਿਠੀ। ਉਹ ਜਿਹੜਾ ਸਾਕਤ ਬੰਦਾ ਨਾ, ਉਹਨੂੰ ਜ਼ਹਿਰ ਚੰਗੀ ਲੱਗਦੀ ਏ, ਉਹਨੂੰ ਅੰਮ੍ਰਿਤ ਕੌੜਾ ਲੱਗਦਾ। ਸਤਿਗੁਰ ਦੇ ਬਚਨ ਨੇ। ਧਰਮੀ ਬੰਦੇ ਨੂੰ ਭਾਈ ਉਹ ਤਾਂ ਹਮੇਸ਼ਾ ਸਤਿਗੁਰਾਂ ਦੇ ਬੋਲ ਸੁਣਦਾ, ਸਤਿਗੁਰ ਦੀ ਗੁਰਬਾਣੀ ਸਰਵਣ ਕਰਦਾ ਕਿ ਉੱਠ ਕੇ ਬਹਿ ਜਾਂਦਾ, ਚਲੋ ਭਾਈ ਸਰਦੀ ਹੈ, ਨਹੀਂ ਉੱਠ ਹੁੰਦਾ, ਭਾਵੇਂ ਰਜਾਈ 'ਚ ਹੀ ਚੌਂਕੜਾ ਮਾਰ ਕੇ ਬਹਿ ਜਾਈਏ।
ਉਹ ਤਨ ਦੀ ਲੋੜ ਨਹੀਂ ਹੈ ਧੋਤੇ ਦੀ ਕਿ ਤਨ ਨੂੰ ਧੋ ਕੇ ਆਵਾਂ ਫੇਰ ਹੀ ਮੇਰਾ ਮਹਾਰਾਜ ਸੁਣੇਗਾ। ਨਹੀਂ ਬਈ, ਉਦੋਂ ਤੂੰ ਆਪਣੇ ਮਨ ਨੂੰ ਧੋ ਲੈ। ਜਦੋਂ ਗੁਰਬਾਣੀ ਸਰਵਣ ਕਰਦਾ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇ ਕੇ ਰੰਗ। ਨਾਮ ਨਾਲ ਧੋਤੀ ਜਾਂਦੀ ਹੈ ਭਾਈ। ਸੋ ਕਰਮਾਂ ਵਾਲੀਆਂ ਰੂਹਾਂ ਨੇ, ਆਤਮਾ ਨੇ, ਜਿਨ੍ਹਾਂ ਦੇ ਅੰਦਰ ਧਰਮ ਵਸਿਆ ਹੋਇਆ, ਜਨੂਨ ਹੈ, ਧਰਮ ਦੇ ਪ੍ਰਤੀ ਪ੍ਰੇਮ ਹੈ, ਤੇ ਉਹੀ ਸੁੱਖ ਪਾਉਂਦੀ ਹੈ। ਤੇ ਆਪ ਜੀ ਨੇ ਇਸ ਮਹੀਨੇ ਦਾ ਜੋ ਮੱਘਰ ਮਹੀਨਾ ਗੁਜ਼ਰਿਆ, ਉਹਦੀ ਸੰਗਰਾਂਦ ਨੂੰ ਇਹ ਬਚਨ ਸਰਵਣ ਕੀਤੇ ਸੀ, ਮੱਘਰ ਮਾਹਿ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲਣੀਆਂ। ਹੁਣ ਇਹ ਤਾਂ ਹੈ ਨਹੀਂ ਕਿ ਸੰਗਰਾਂਦ ਆਈ ਕਿ ਜਾ ਕੇ 12 ਮਾਹ ਸੁਣ ਲਿਆ, ਬਹਿ ਗਏ, ਕਰਨ ਵਾਲਾ ਕਰੀ ਜਾ ਰਹੇ, ਬਸ ਚੌਂਕੜੀ ਮਾਰ ਕੇ ਬੈਠੀ ਹੈ, ਨਾ 12 ਮਾਹ ਦੇ ਪਾਠ ਦੀ ਸਮਝ ਹੈ, ਨਾ ਮਹੀਨੇ ਦੀ ਸਮਝ ਹੈ, ਬਸ ਮਹੀਨੇ ਦਾ ਨਾਂ ਆ ਜਾਵੇ। ਹੁਣ ਭਾਈ ਮੱਘਰ ਗੁਜ਼ਰ ਗਿਆ, ਹੁਣ ਕੱਲ ਨੂੰ ਸੰਗਰਾਂਦ ਹੈ, ਪੋਹ ਦੀ ਇੱਕ ਪੋਹ। ਹੁਣ ਪੋਹ ਦੇ ਮਹੀਨੇ ਵਿੱਚ ਜੋ ਉਪਦੇਸ਼ ਹੋਵੇਗਾ ਅਸੀਂ ਉਹ ਮੰਨਣਾ ਮਹੀਨਾ ਭਰ ਹੈ। ਹੁਣ ਜੋ ਮੱਘਰ ਦੇ ਵਿੱਚ ਸੀ ਮੱਘਰ ਵਾਲਾ ਮੰਨਣਾ ਬਈ। ਭਾਵ ਹਰ ਇੱਕ ਸਟੈਪ ਬਾਈ ਸਟੈਪ, ਇਹ 12 ਸਟੈਪ ਨੇ, 12 ਮਹੀਨੇ ਆ ਨਾ, ਤੇ 12 ਸਟੈਪ ਨੇ ਬਈ, ਇਸ ਤਰ੍ਹਾਂ ਕਰਦਾ ਰਹੇ। ਤੇ ਇਸੇ ਮਹੀਨੇ ਵਿੱਚ ਹੀ ਆਉਂਦਾ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਅੱਜ RAM ਤੋਂ, ਪਰਮਾਤਮਾ ਤੋਂ, ਉਹ ਤੋਂ ਵਿਛੜੇ ਹੋਏ ਆ, ਮਨ ਟੁੱਟਿਆ ਹੋਇਆ ਉਹਦੇ ਨਾਲੋਂ, ਮਨ ਨਹੀਂ ਜੁੜਿਆ ਹੋਇਆ, ਤੇ ਜਨਮਾਂ ਜਨਮਾਂ ਦੇ ਵਿਯੋਗ ਲੱਗਣੇ ਆ, ਫਿਰ ਨਹੀਂ ਮਿਲਣਾ। ਜਾਨਵਰ ਹੋਵੇ, ਕੁੱਤਾ ਖੀਰ ਖਾ ਸਕਦਾ, ਸ਼ੇਰ ਮਾਸ ਖਾ ਸਕਦਾ, ਗਾਂ ਘਾਹ ਖਾ ਸਕਦੀ ਹੈ। ਖੁਰਾਕ ਇਹਨਾਂ ਦੀ ਮਨਪਸੰਦ ਇਹਨਾਂ ਨੂੰ ਮਿਲ ਸਕਦੀ ਹੈ, ਪਰ ਪ੍ਰਮਾਤਮਾ ਵਾਲੀ ਬੰਦਗੀ ਨਹੀਂ ਮਿਲਣੀ। ਖੁਰਾਕਾਂ ਦਾ ਭਾਈ ਇਹ ਸਾਡੇ ਨਾਲੋਂ ਵਧੀਆ ਖਾਂਦੇ ਹੈ ਕਿ ਤੁਹਾਨੂੰ ਤਾਂ ਪਾਰਲੇ ਜੀ 5 ਵਾਲਾ ਬਿਸਕੁਟ ਮਿਲਦਾ ਹੈ, ਤਾਂ ਭਾਈ ਵਿਦੇਸ਼ਾਂ 'ਚ ਲੋਕ ਅਮੀਰ ਮੰਗਾ ਮੰਗਾ ਕੇ ਇਹਨਾਂ ਦੀ ਖੁਰਾਕਾਂ, ਡਾਈਟ ਮੰਗਾ ਕੇ ਮਹਿੰਗੀਆਂ ਮਹਿੰਗੀਆਂ ਉਹ ਖਿਲਾਉਂਦੇ ਆ, ਜਿਨ੍ਹਾਂ ਦੀ ਹਜ਼ਾਰਾਂ ਲੱਖਾਂ 'ਚ ਕੀਮਤਾਂ ਹੁੰਦੀਆਂ। ਬੰਦਾ ਸੋਚਦਾ, ਬੰਦਾ ਇੱਕ ਸਾਈਕਲ ਲਈ ਤਰਸਦਾ, ਇਹਨਾਂ ਨੂੰ ਦੇਖਿਆ ਗੱਡੀਆਂ 'ਚ ਕਿਵੇਂ ਮਹਿੰਗੀਆਂ ਮਹਿੰਗੀਆਂ ਗੱਡੀਆਂ 'ਚ। ਆਪਣੇ ਤਾਂ ਮਾਂ ਪਿਓ ਦੇਖਣ ਨੂੰ ਬੰਦਾ ਨਹੀਂ ਕੋਈ ਮਿਲਦਾ, ਇਹਨਾਂ ਜਾਨਵਰਾਂ ਨੂੰ ਦੇਖਣ ਵਾਸਤੇ ਅਮੀਰਾਂ ਨੇ ਬੰਦੇ ਰੱਖੇ ਹੋਏ ਆ।
ਉਹ ਸਭ ਕੁਝ ਹੈਗਾ, ਪਰ ਬੰਦਗੀ ਨਹੀਂ ਹੈ। ਬੰਦਗੀ ਕਰਨ ਦਾ ਸਮਾਂ ਇੱਕੋ ਹੀ ਹੈ, ਕੇਵਲ ਤੋਂ ਕੇਵਲ ਮਨੁੱਖਾ ਦੇਹੀ। ਇਹ ਮਨੁੱਖਾ ਦੇਹੀ ਵਿੱਚ ਆ ਕੇ ਭਾਈ ਭਜਨ ਕਰ, ਬੰਦਗੀ ਕਰ। ਇਹ ਦੁਬਾਰਾ ਮੌਕਾ ਨਹੀਂ ਮਿਲਣਾ। ਇਹ ਤੇਰੀ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਬੰਦਗੀ ਵੱਲ ਧਿਆਨ ਦੇ ਬਈ। ਹੁਣ ਸਤਿਗੁਰੂ ਪਾਤਸ਼ਾਹ ਨੇ ਮੱਘਰ ਮਹੀਨੇ ਵਿੱਚ ਫਰਮਾਨ ਕੀਤਾ ਸੀ, ਮੱਘਰ ਮਾਹਿ ਸੁਹੰਦੀਆਂ ਹਰ ਪਿਰ ਸਿੰਘ ਬੈਠੜੀਆਂ। ਜਿਹੜੀਆਂ ਆਤਮਾ ਨੇ ਪ੍ਰਮਾਤਮਾ ਨੂੰ ਪਾ ਲਿਆ, ਪ੍ਰਮਾਤਮਾ ਦੇ ਦਰਸ਼ਨਾਂ ਦੀ ਝਾਕ ਵਿੱਚ ਬੈਠੀ ਹੈ, ਪ੍ਰਮਾਤਮਾ ਨਾਲ ਮਿਲਣ ਦੀ ਝਾਕ ਵਿੱਚ ਬੈਠੀ ਹੈ ਭਾਈ, ਉਹ ਤਾਂ ਹਰ ਪਲ ਇੰਤਜ਼ਾਰ ਕਰਦੀ ਹੈ ਕਿ ਉਸ ਪ੍ਰੇਮੀ ਪਿਆਰੇ ਨਾਲ ਮੈਂ ਮਿਲਾਂ, ਮੇਰਾ ਮਿਲਾਪ ਹੋ ਜਾਵੇ। ਦੁਬਾਰਾ ਕੋਈ ਚਾਂਸ ਨਹੀਂ ਹੈ ਕਿ ਕੋਈ ਮੌਕਾ ਨਹੀਂ ਹੈ ਭਾਈ। ਸੋ ਇਸ ਮੌਕੇ ਨੂੰ ਨਾ ਖੰਝਾਓ, ਆਪਣੇ ਸਮੇਂ ਨੂੰ ਸਫਲ ਕਰੋ, ਸਵਾਸਾਂ ਨੂੰ ਸਫਲ ਕਰੋ। ਸਵਾਸ ਤਾਂ ਤੇਰੇ ਭਾਈ ਦੂਸਰੀਆਂ ਕਾਵਾਂ ਕੁੱਤਿਆਂ ਵਾਲੇ ਜੂਨੀਆਂ ਵਿੱਚ ਵੀ ਚੱਲਣੇ ਆ। ਤੋਰਾ ਫੇਰਾ ਤਾਂ ਉਦੋਂ ਵੀ ਹੋਣਾ, ਸੌਣਾ ਤਾਂ ਉਦੋਂ ਵੀ ਮਿਲਣਾ, ਪਰ ਜਿਹੜਾ ਅੱਜ ਸਮਾਂ ਤੈਨੂੰ ਦਿੱਤਾ ਨਾ, ਅੱਜ ਬੰਦਗੀ ਕਰ ਲੈ। ਸਮਾਂ ਲਿਮਟਿਡ ਹੈ, ਅਨਲਿਮਟਿਡ ਨਹੀਂ ਹੈ ਵੀ ਤੂੰ ਮਨ ਮਰਜ਼ੀ ਨੇ ਹਜ਼ਾਰਾਂ ਲੱਖਾਂ ਸਾਲ। ਇੱਥੇ ਤਾਂ ਜੋ ਬਹੁਤੇ ਡਰਦੇ ਆ ਨਾ ਮੌਤ, ਮੌਤ ਆਉਂਦੀ ਛੇਤੀ ਉਹਨਾਂ ਕੋਲੇ ਹੁੰਦੀ ਹੈ। ਕਿ ਦੁਨੀਆ ਦਾ ਸਭ ਤੋਂ ਵੱਡਾ ਪੌਪ ਸਿੰਗਰ, ਬੜਾ ਨਾਮ ਮਸ਼ਹੂਰ ਹੈ, ਔਰ ਉਹਦੇ ਆਸ-ਪਾਸ ਉਹਦੇ ਹੀ ਵਰਗੀ ਜੋ ਕਲਾ ਸੀ ਨਾ, ਉਹਦੇ ਆਸ-ਪਾਸ ਦੁਨੀਆ ਦਾ ਦੂਸਰਾ ਹਾਲੇ ਤੱਕ ਹੈ ਵੀ ਕੋਈ ਨਹੀਂ ਹੈ। ਉਹ ਸੀ ਇਹ ਕਿ ਅਮਰੀਕਨ, ਭਾਵੇਂ ਉਹ ਅਫਰੀਕਾ ਤੋਂ ਸੀ, ਜਿਵੇਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਅਫਰੀਕਾ ਦੇ ਵਿੱਚ ਜੋ ਗੁਣ ਨੇ ਨਾ, ਉਹ ਦੂਸਰੇ ਵਿੱਚ ਹੈ ਹੀ ਕੋਈ ਨਹੀਂ ਹੈ। ਕਿ ਉਹਨਾਂ ਦਾ ਭਾਈ ਇੱਕ ਝਲਕ ਦਿਖਾ ਜਾਣ, ਗੀਤ ਗਾ ਜਾਣ। ਆਈ ਸੀ ਨਾ ਅੰਬਾਨੀ ਦੇ ਮੁੰਡੇ ਦੇ ਵਿਆਹ 'ਚ ਰਿਹਾਨਾ ਬੀਬੀ, ਅਫਰੀਕਨ ਹੀ ਹੈ। ਆਪਦਿਆਂ ਨੂੰ ਇੱਥੇ 1-1, 2-2 ਕਰੋੜ ਦੇ ਕੇ ਸਾਰਤਾ, ਨਚਾਇਆ ਵੀ ਵੱਧ।